ਵੱਖਰੇ ਵੱਖਰੇ ਲੰਗਰ ਤਾਂ ਜ਼ਰੂਰ ਵੇਖਣ ਨੂੰ ਮਿਲਦੇ ਨੇ, ਪਰ ਜਿੱਥੇ ਪਹੁੰਚੇ ਹਾਂ ਇੱਥੇ ਲੱਗਾ ਹੈ ਦਸਤਾਰਾਂ ਦਾ ਲੰਗਰ।
ਅੱਜ ਸਿੱਖੀ ਸਾਨੂੰ ਘਰੋਂ ਮਿਲਦੀ ਹੈਗੀ। ਇਹ ਸਕੂਲ ਦੇ ਵਿੱਚ ਹਿੰਦੀ ਦਾ, ਇੰਗਲਿਸ਼ ਦਾ ਪ੍ਰਚਾਰ ਬਹੁਤ ਹੋ ਰਿਹਾ, ਪਰ ਪੰਜਾਬ ਦੇ ਸਕੂਲਾਂ ਦੇ ਵਿੱਚ ਸਿੱਖੀ ਅਲੋਪ ਹੁੰਦੀ ਜਾ ਰਹੀ ਹੈ। ਸਾਨੂੰ ਸੇਧ ਨਹੀਂ ਦਿੱਤੀ ਜਾਂਦੀ ਕਿ ਐਜੂਕੇਸ਼ਨ ਦਾ ਲੰਗਰ ਲਾਈਏ, ਹੈਲਥ ਦਾ ਲੰਗਰ ਲਾਈਏ, ਦਸਤਾਰਾਂ ਦੇ ਲੰਗਰ ਲਾਈਏ, ਪਰਉਪਕਾਰ ਦੇ ਲੰਗਰ ਲਾਈਏ। ਅਸੀਂ ਆਪਣਾ ਦਸਵੰਧ ਆਪਣੇ ਗੁਰਸਿੱਖਾਂ ਦੇ ਵਿੱਚ ਲਾਈਏ। ਤੁਸੀਂ ਵੇਖਿਆ ਹੋਣਾ, ਪੰਜਾਬ ਦੇ ਕਈ ਸਕੂਲਾਂ ਦੇ ਵਿੱਚ ਕੜੇ ਤੇ ਬੈਨ ਹੈ, ਬੱਚਾ ਪੇਪਰ ਦਿੰਦਾ ਕੜਾ ਨਹੀਂ ਪਾ ਸਕਦਾ। ਬੜੀ ਬਦਕਿਸਮਤੀ ਦੀ ਗੱਲ ਹੈਗੀ ਹੈ ਤੇ ਸਾਡੀ ਬਦਕਿਸਮਤੀ ਹੈ। ਸਾਨੂੰ ਸੋਚਣਾ ਪੈਣਾ ਹੈਗਾ, ਸਾਨੂੰ ਆਪਣੇ ਦਸਵੰਧ ਵਰਤਣ ਦਾ ਢੰਗ ਚੇਂਜ ਕਰਨਾ ਪੈਣਾ ਹੈ।
ਪਹੁੰਚੇ ਹਾਂ ਸ਼ਹੀਦਾਂ ਦੀ ਧਰਤੀ ਸ਼੍ਰੀ fatehgarh sahib, ਜਿੱਥੇ ਸ਼ਹੀਦੀ ਸਭਾ ਚੱਲ ਰਹੀ ਹੈ, ਸ਼ਹਾਦ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਸ ਦੌਰਾਨ ਵੱਖਰੇ ਵੱਖਰੇ ਲੰਗਰ ਤਾਂ ਜ਼ਰੂਰ ਵੇਖਣ ਨੂੰ ਮਿਲਦੇ ਨੇ, ਪਰ ਜਿੱਥੇ ਪਹੁੰਚੇ ਹਾਂ ਇੱਥੇ ਲੱਗਾ ਹੈ ਦਸਤਾਰਾਂ ਦਾ ਲੰਗਰ ਤੇ ਹੋਕਾ ਹੀ ਦਿੱਤਾ ਜਾ ਰਿਹਾ ਹੈ ਕਿ ਕਿਤੇ ਖੀਰਾਂ ਦੇ ਖੀਰਾਂ ਖਾ ਕੇ ਹੀ ਵਾਪਸ ਨਾ ਮੁੜ ਜਾਇਓ, ਆਪਣੇ ਇਤਿਹਾਸ ਦੇ ਨਾਲ ਵੀ ਜੁੜਿਓ ਤੇ ਇੱਕ ਪ੍ਰਣ ਲੈ ਕੇ ਮੁੜਿਓ ਕਿ ਕੇਸ ਨਹੀਂ ਕਟਾਉਣੇ, ਗੁਰੂ ਦੇ ਨਾਲ ਜੁੜਨਾ ਹੈ, ਗੁਰੂ ਦੀ ਦਾਤ ਜਿਹੜੀ ਅੰਮ੍ਰਿਤ ਦੀ ਦਾਤ ਜਿਹੜੀ ਉਹ ਪ੍ਰਾਪਤ ਕਰਨੀ ਹੈ, ਕੇਸ ਰੱਖਣੇ ਨੇ, ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਜਾਣਗੀਆਂ। ਸੋ ਦਸਤਾਰਾਂ ਦਾ ਲੰਗਰ ਜਿਹੜਾ ਲਗਾਇਆ ਜਾ ਰਿਹਾ ਹੈ, ਸਿਖਲਾਈ ਕੈਂਪ ਚਲਾਇਆ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਜਿਹਨਾਂ ਚਲਾਇਆ ਹੋਇਆ ਹੈ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤੇ ਸਿਖਲਾਈ ਕੈਂਪ ਪੰਜਾਬ ਦੀ ਧਰਤੀ ਹੋਵੇ, ਗੁਰੂਆਂ ਪੀਰਾਂ ਦੀ ਧਰਤੀ ਹੋਵੇ, ਸ਼ਹੀਦਾਂ ਦੀ ਧਰਤੀ ਹੋਵੇ ਤੇ ਉੱਥੇ ਵੀ ਸਿਖਲਾਈ ਕੈਂਪ ਲਗਾਉਣੇ ਪੈ ਜਾਂਦੇ ਆ, ਤੇ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। चमक है मेहर की चमकौर तेरे जर्रों में, यहीं से बन के सितारे गए आसमां के लिए, बस एक ही हिंद में तीरथ है यात्रा के लिए, कटाए बाप ने बच्चे जहाँ खुदा के लिए। ਬਹੁਤ ਵਧੀਆ ਤੁਹਾਡਾ ਕੁਐਸਚਨ ਹੈਗਾ ਸੀ ਭਾਈ ਸਾਹਿਬ। ਅੱਜ ਸਿੱਖੀ ਦਾ ਘਾਣ ਹੋ ਰਿਹਾ ਹੈ। ਆ ਸਾਡੇ ਵਿੱਚ ਹੀ ਮਸੰਦ ਨੇ ਜਿਹੜੇ ਕਿ ਸਿੱਖੀ ਦੇ ਘਾਣ ਦੇ ਵਿੱਚ ਬਰਾਬਰ ਦੇ ਗੁਨਾਹਗਾਰ ਨੇ। ਅੱਜ ਬਦਕਿਸਮਤੀ ਹੈ, ਅਸੀਂ ਸਿੱਖ ਕੌਮ ਕੋਲ ਪੈਸਾ ਬਹੁਤ ਹੈ, ਦਾਨ ਬਹੁਤ ਕਰਦੀ ਹੈ, ਪਰ ਸਾਡਾ ਦਾਨ ਕਰਨ ਦਾ ਤਰੀਕਾ ਅਸੀਂ ਸਿਰਫ ਰੁਮਾਲਿਆਂ ਤੱਕ, ਵੱਡੇ ਵੱਡੇ ਲੰਗਰ ਲਾਉਣ ਤੱਕ। ਸਾਨੂੰ ਸੇਧ ਨਹੀਂ ਦਿੱਤੀ ਜਾਂਦੀ ਕਿ ਐਜੂਕੇਸ਼ਨ ਦਾ ਲੰਗਰ ਲਾਈਏ, ਹੈਲਥ ਦਾ ਲੰਗਰ ਲਾਈਏ, ਦਸਤਾਰਾਂ ਦੇ ਲੰਗਰ ਲਾਈਏ, ਪਰਉਪਕਾਰ ਦੇ ਲੰਗਰ ਲਾਈਏ। ਅਸੀਂ ਆਪਣਾ ਦਸਵੰਧ ਆਪਣੇ ਗੁਰਸਿੱਖਾਂ ਦੇ ਵਿੱਚ ਲਾਈਏ। ਤੁਸੀਂ ਵੇਖੋ, ਹਿੰਦੁਸਤਾਨ ਦੇ ਕਿਤੇ ਵੀ ਕੋਈ ਭੀੜਾ ਪਈ, ਸਿੱਖ ਸਭ ਤੋਂ ਮੋਹਰੀ ਹੋ ਕਰਕੇ ਉੱਥੇ ਬਹੁੜਿਆ। ਪਰ ਪਿਛਲੇ ਦਿਨੀ ਪੰਜਾਬ ਦੇ ਵਿੱਚ ਜਿਹੜੀ ਹੜ੍ਹ ਦੀ ਭੀ ਭੀੜਾ ਪਈ, ਕਿਸੇ ਮਜ਼ਹਬ ਫਿਰਕੇ ਨੇ ਇੱਥੇ ਆ ਕੇ ਸਿੱਖਾਂ ਦਾ ਸਾਥ ਨਹੀਂ ਦਿੱਤਾ। ਤੇ ਸਾਡੀ ਬਦਕਿਸਮਤੀ ਹੈ, ਸਾਨੂੰ ਸੋਚਣਾ ਪੈਣਾ ਹੈਗਾ, ਸਾਨੂੰ ਆਪਣੇ ਦਸਵੰਧ ਵਰਤਣ ਦਾ ਢੰਗ ਚੇਂਜ ਕਰਨਾ ਪੈਣਾ ਹੈ।
ਇਹ ਜਿਹੜੇ ਵੀਰਾਂ ਨੇ ਪਿਛਲੇ ਬਾਰਾਂ ਸਾਲ ਤੋਂ ਸਾਂਝੀਵਾਲ ਟੀਮ ਵੱਲੋਂ ਇੱਥੇ ਵੇਖਿਆ ਗਿਆ ਕਿ ਅੱਜ ਸਾਡੇ ਵੀਰ ਡੇਰਾਵਾਦ ਵੱਲ ਜ਼ਿਆਦਾ ਜਾ ਰਹੇ ਨੇ, ਪ੍ਰਭਾਵਿਤ ਹੋ ਰਹੇ ਨੇ, ਪਤਿਤ ਪੁਣੇ ਵੱਲ ਜ਼ਿਆਦਾ ਜਾ ਰਹੇ ਨੇ। ਇਹਨਾਂ ਵੀਰਾਂ ਨੇ ਸਾਰੇ ਇਕੱਠੇ ਹੋ ਕਰਕੇ ਭਾਈ ਗਗਨਦੀਪ ਸਿੰਘ ਬੱਤਰਾ, ਭਾਈ ਪਰਮਿੰਦਰ ਸਿੰਘ, ਭਾਈ ਜਸਪ੍ਰੀਤ ਸਿੰਘ, ਸਾਰੇ ਵੀਰਾਂ ਨੇ ਗੁਰਮਤਾ ਬਣਾਇਆ ਕਿ ਕਿਉਂ ਨਾ ਆਪਾਂ ਆਪਣੀ ਪਨੀਰੀ ਸਾਂਭੀਏ। ਅੱਜ ਸਿੱਖੀ ਸਾਨੂੰ ਘਰੋਂ ਮਿਲਦੀ ਹੈਗੀ। ਇਸ ਸਕੂਲ ਦੇ ਵਿੱਚ ਹਿੰਦੀ ਦਾ, ਇੰਗਲਿਸ਼ ਦਾ ਪ੍ਰਚਾਰ ਬਹੁਤ ਹੋ ਰਿਹਾ, ਪਰ ਪੰਜਾਬ ਦੇ ਸਕੂਲਾਂ ਦੇ ਵਿੱਚ ਸਿੱਖੀ ਅਲੋਪ ਹੁੰਦੀ ਜਾ ਰਹੀ ਹੈ। ਤੁਸੀਂ ਵੇਖਿਆ ਹੋਣਾ ਪੰਜਾਬ ਦੇ ਕਈ ਸਕੂਲਾਂ ਦੇ ਵਿੱਚ ਕੜੇ ਤੇ ਬੈਨ ਹੈ, ਬੱਚਾ ਪੇਪਰ ਦਿੰਦਾ ਕੜਾ ਨਹੀਂ ਪਾ ਸਕਦਾ। ਬੜੀ ਬਦਕਿਸਮਤੀ ਦੀ ਗੱਲ ਹੈਗੀ ਹੈ। ਬੱਚਾ ਪੇਪਰ ਦਿੰਦਾ ਸ਼ਸਤਰ ਨਹੀਂ ਰੱਖ ਸਕਦਾ, ਕਿਰਪਾਨ ਨਹੀਂ ਪਾ ਸਕਦਾ। ਕਮਾਲ ਦੀ ਗੱਲ ਹੈਗੀ। ਪਰ ਸਾਡੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਇਸ ਪਾਸੇ ਕੋਈ ਧਿਆਨ ਨਹੀਂ ਦੇ ਰਹੀਆਂ। ਸਿਰਫ ਅਸੀਂ ਭਰਾ ਮਾਰੂ ਜੰਗ ਵੱਲ ਹੀ ਜਾ ਰਹੇ ਹਾਂ, ਉੱਥੇ ਹੀ ਉਲਝੇ ਪਏ ਹਾਂ। ਇਹਨਾਂ ਵੀਰਾਂ ਦੀ ਬੜੀ ਵਧੀਆ ਸੋਚ ਹੈਗੀ ਸੀ ਕਿਉਂ ਨਾ ਅਸੀਂ ਇਸ ਧਰਤੀ ਤੇ ਦਸਤਾਰਾਂ ਦਾ ਲੰਗਰ ਲਾਈਏ, ਤਾਂ ਕਿ ਹਰ ਵੀਰ ਜਿਸ ਦੇ ਨਾਮ ਦੇ ਅੱਗੇ ਸਿੰਘ ਲੱਗਿਆ ਪਿਆ ਹੈ, ਉਹਦੇ ਸੀਸ ਤੇ ਸੋਹਣੀ ਦਸਤਾਰ ਸਜੀ ਹੋਵੇ। ਇਹਨਾਂ ਵੀਰਾਂ ਨੇ ਬਾਰਾਂ ਸਾਲ ਪਹਿਲਾਂ ਉਪਰਾਲਾ ਕੀਤਾ। ਇੱਕ ਦੋ ਸਾਲ ਬੜੀਆਂ ਦਿੱਕਤਾਂ ਆਈਆਂ, ਔਂਕੜਾਂ ਆਈਆਂ। ਉਸ ਤੋਂ ਬਾਅਦ ਇਹਨਾਂ ਵੀਰਾਂ ਨੇ ਆਪਣੇ ਦਸਵੰਧ ਵਿੱਚੋਂ ਮਾਇਆ ਇਕੱਠੀ ਕਰਕੇ ਹਜ਼ਾਰਾਂ ਦੀ ਗਿਣਤੀ, ਹਜ਼ਾਰਾਂ ਰੁਪਏ ਦੇ ਥਾਨ ਲੈ ਕਰਕੇ ਆਏ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਤੇ ਵੀਰਾਂ ਨੂੰ ਫ੍ਰੀ ਦਸਤਾਰਾਂ ਵੰਡੀਆਂ। ਤੇ ਅੱਜ ਬਾਬਾ ਜੀ ਦੀ ਕਿਰਪਾ ਦੇ ਨਾਲ ਲਗਭਗ ਬਾਰਾਂ ਸਾਲ ਹੋ ਗਏ ਨੇ। ਬਾਰਾਂ ਸਾਲ ਦੇ ਵਿੱਚ ਜਿਹੜਾ ਇਹਨਾਂ ਨੇ ਬੂਟਾ ਲਾਇਆ ਸੀ, ਅੱਜ ਉਹ ਦਰਖਤ ਬਣ ਕੇ ਫਲ ਅਤੇ ਫੁੱਲ ਦੇ ਰਿਹਾ ਹੈ। ਬਹੁਤ ਭਾਗਾਂ ਵਾਲੇ ਹਾਂ ਅਸੀਂ ਕਿ ਇਹਨਾਂ ਦੀ ਦੇਖਾ ਦੇਖੀ ਅੱਜ ਲਗਭਗ ਪੰਜਾਹ ਤੋਂ ਉੱਪਰ ਦਸਤਾਰ ਸਿਖਲਾਈ ਕੈਂਪ fatehgarh sahib ਦੀ ਧਰਤੀ ਤੇ ਲੱਗ ਰਹੇ ਨੇ। ਦੂਜੀ ਸਾਡੀ ਇਸ ਦੇ ਵਿੱਚ ਬਹੁਤ ਵੱਡੀ ਕਾਮਯਾਬੀ ਇਹ ਹੈਗੀ ਕਿ ਇੱਥੇ ਲੋਕ ਦਸਤਾਰਾਂ ਲਈ ਪ੍ਰਣ ਕਰਕੇ ਜਾਂਦੇ ਨੇ ਕਿਸ ਕੇਸ ਰੱਖਣ ਵਾਸਤੇ। ਕੱਲ੍ਹ ਵੀ ਲਗਭਗ ਛੱਬੀ ਸਤਾਈ ਵੀਰ ਇਹੋ ਜਿਹੇ ਸੀ ਜਿਨ੍ਹਾਂ ਨੇ ਆ ਕਰਕੇ ਧਰਤੀ ਤੇ ਪ੍ਰਣ ਕਰਿਆ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਸਥਾਨ ਤੇ ਅਸੀਂ ਗਏ, ਠੰਡੇ ਬੁਰਜ ਗਏ, ਭੋਰਾ ਸਾਹਿਬ ਗਏ। ਸਾਡੇ ਮਨ ਨੇ ਝੰਜੋੜਿਆ ਕਿ ਅੱਜ ਤੋਂ ਬਾਅਦ ਅਸੀਂ ਨਾਈਆਂ ਕੋਲ ਨਹੀਂ ਜਾਵਾਂਗੇ, ਅੱਜ ਤੋਂ ਬਾਅਦ ਰੋਮਾਂ ਦੀ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੇ। ਤੇ ਉਹਨਾਂ ਨੇ ਇੱਥੇ ਆ ਕੇ ਪ੍ਰਣ ਪੱਤਰ ਭਰਿਆ ਤੇ ਸਾਰੇ ਵੀਰਾਂ ਨੇ ਮਿਲ ਕਰਕੇ ਉਹਨਾਂ ਨੂੰ ਸਨਮਾਨ ਕਰਿਆ। ਤੇ ਦੋ ਵੀਰ ਜਿਹੜੇ ਦਿੱਲੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਤੋਂ ਆਏ ਸੀ, ਜਿਹੜੇ ਠਾਕੁਰ ਪਰਿਵਾਰ ਦੇ ਸੀ, ਉਹ ਆ ਕਰਕੇ ਉਹਨਾਂ ਨੇ ਵੀ ਇੱਥੇ ਪ੍ਰਣ ਕਰਿਆ ਕਿ ਅਸੀਂ ਵੇਖਿਆ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੇ ਹਿੰਦੂਆਂ ਵਾਸਤੇ ਕੁਰਬਾਨੀ ਦਿੱਤੀ। ਫਿਰ ਇੱਥੇ ਆ ਕੇ ਵੇਖਿਆ ਕਿ ਛੋਟੇ ਛੋਟੇ ਸਾਹਿਬਜ਼ਾਦੇ ਜਿਉਂਦੇ ਹੀ ਨੀਹਾਂ ਵਿੱਚ ਚਿਣਨੇ ਉਹਨਾਂ ਨੇ ਮਨਜ਼ੂਰ ਕਰ ਲਿਆ, ਉਹਨਾਂ ਨੂੰ ਝੰਜੋੜਾ ਵਰਜਿਆ, ਉਹ ਬੈਰਾਗ ਦੇ ਵਿੱਚ ਆਏ ਤੇ ਇੱਥੇ ਆ ਕੇ ਕਹਿਣ ਲੱਗੇ ਕਿ ਅਸੀਂ ਵੀ ਸਿੰਘ ਸੱਜ ਸਕਦੇ ਹਾਂ। ਤੇ ਅਸੀਂ ਉਹਨਾਂ ਨੂੰ ਆਪਣੀ ਗਲਵੱਕੜੀ ਦੇ ਨਾਲ ਲਾਇਆ, ਉਹਨਾਂ ਤੋਂ ਪ੍ਰਣ ਪੱਤਰ ਭਰਵਾਇਆ ਤੇ ਉਹਨਾਂ ਨੂੰ ਸੋਹਣੀਆਂ ਦਸਤਾਰਾਂ ਦਿੱਤੀਆਂ। ਉਹਨਾਂ ਨੇ ਪ੍ਰਣ ਕਰਿਆ ਕਿ ਅਗਲੀ ਸਾਲ ਅਗਲੇ ਸਾਲ ਜਦੋਂ ਇੱਥੇ ਆਵਾਂਗੇ ਤੇ ਸਾਡੇ ਦਾੜ੍ਹੀ ਕੇਸ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਜਿਹੜੇ ਬਖਸ਼ਿਸ਼ ਕੀਤੇ ਹੋਏ ਨੇ, ਜ਼ਰੂਰ ਅਸੀਂ ਰੱਖ ਕੇ ਆਵਾਂਗੇ। ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਹੈ। ਇਹਨਾਂ ਵੀਰ ਜਿਹੜੇ ਕਈ ਮਹੀਨਿਆਂ ਤੋਂ ਦਿਨ ਰਾਤ ਇੱਕ ਕਰਕੇ ਦਸਵੰਧ ਕੱਢ ਕੇ ਇਸ ਪਾਸੇ ਲਾ ਰਹੇ ਨੇ। ਨਾਲ ਹੀ ਫਤਿਹ ਫਾਊਂਡੇਸ਼ਨ ਵੱਲੋਂ, ਵਿਕਾਸ ਫਾਊਂਡੇਸ਼ਨ ਵੱਲੋਂ ਵੀਰ ਹਰਪ੍ਰੀਤ ਸਿੰਘ ਜੀ, ਜਿਹੜੇ ਕਿ ਮੁਕਤਸਰ ਸਾਹਿਬ ਦੀ ਧਰਤੀ ਤੋਂ ਸੈਂਕੜੇ ਦੀ ਗਿਣਤੀ 'ਚ ਬੱਚਿਆਂ ਨੂੰ ਲੈ ਕੇ ਆਉਣਾ ਤੇ ਬੱਚਿਆਂ ਨੂੰ ਗੁਰਬਾਣੀ ਸੁਣਾਓ, ਇਨਾਮ ਪਾਓ, ਸਿੱਖ ਇਤਿਹਾਸ ਨਾਲ ਜੋੜਨਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੱਖਾਂ ਰੁਪਏ ਦੇ ਇਨਾਮ ਉਹਨਾਂ ਨੂੰ ਦੇਣੇ, ਤੇ ਬਹੁਤ ਵੱਡੀ ਸੇਵਾ ਹੈ। ਲੰਗਰਾਂ ਦੀ ਸੇਵਾ ਵੀ ਬਹੁਤ ਉੱਤਮ ਹੈਗੀ, ਬਹੁਤ ਅੱਛੀ ਸੇਵਾ ਹੈਗੀ, ਪਰ ਮੈਂ ਕਹਿੰਦਾ ਲੰਗਰ ਥੋੜ੍ਹੇ ਜਿਹਾ ਆਪਾਂ ਘੱਟ ਲਾਇਆ ਕਰੀਏ, ਆਪਾਂ ਘੱਟੋ ਘੱਟ ਆਪਣੀ ਸਿੱਖੀ ਸੰਭਾਲ ਲਈਏ, ਆਪਣੀ ਪਨੀਰੀ ਸੰਭਾਲ ਲਈਏ, ਤੇ ਸਾਡੇ ਵਾਸਤੇ ਇਹੋ ਜਿਹੇ ਸਮਾਗਮ ਕੀਤੇ ਹੋਏ ਸਫਲੇ ਨੇ।
ਜੀ ਭਾਈ ਸਾਹਿਬ, ਤੁਸੀਂ ਕਿਹਾ ਕਿ ਦਸ ਬਾਰਾਂ ਸਾਲ ਹੋ ਗਏ, ਦਸ ਬਾਰਾਂ ਸਾਲ ਤੋਂ ਇੱਕ ਮੁਹਿੰਮ ਮੁਹਿੰਮ ਹੀ ਕਹਿ ਸਕਦੇ ਹਾਂ ਕਿ ਚੱਲ ਰਹੀ ਹੈ, ਤੇ ਦਸ ਬਾਰਾਂ ਸਾਲ ਦੇ ਵਿੱਚ ਇੱਕ ਫਰਕ ਵੇਖਣ ਨੂੰ ਮਿਲਿਆ ਕਿ ਪਹਿਲਾਂ ਸਿਰ ਤੇ ਉਤਰਾ ਰੁਮਾਲ ਪਿੱਛੇ ਗੰਢਾ ਬੰਨ੍ਹ ਕੇ ਆ ਜਾਂਦੇ ਸੀ, ਹੁਣ ਦਸਤਾਰਾਂ ਦੇ ਵੱਲ ਰੁਝਾਨ ਫਿਰ ਪੰਜਾਬ ਮੁੜਿਆ, ਅਨੰਦਪੁਰ ਨੂੰ ਵਾਪਸੀ ਜਿਹੜੀ ਉਹ ਹੋ ਰਹੀ ਹੈ।
ਬਿਲਕੁਲ ਸੱਚ ਹੈ ਜੀ। ਇਹਨਾਂ ਵੀਰਾਂ ਦੇ ਤੇ ਜਿਹੜੀ ਜਥੇਬੰਦੀਆਂ ਸਾਰੀਆਂ ਰਲ ਮਿਲ ਕਰਕੇ ਛੋਟੀ ਛੋਟੀ ਜਥੇਬੰਦੀਆਂ ਜਿਹੜੇ ਉਪਰਾਲੇ ਕਰ ਰਹੀਆਂ ਨੇ, ਉਹ ਬਹੁਤ ਉਹ ਬੂਰ ਚੜ੍ਹ ਰਿਹਾ, ਰੰਗ ਲਿਆ ਰਿਹਾ ਹੈਗਾ। ਅੱਜ ਇੱਕ ਵੀਰ ਮੇਰੇ ਕੋਲ ਆਇਆ, ਮੇਰੇ ਖਿਆਲ ਨਾਲ ਇੱਥੇ ਦਸਤਾਰ ਸਿੱਖ ਰਿਹਾ ਹੋਣਾ ਹੁਣੇ, ਤੇ ਮੈਨੂੰ ਕਹਿੰਦਾ ਜੀ ਤਿੰਨ ਸਾਲ ਪਹਿਲਾਂ ਮੈਂ ਇੱਥੇ ਪ੍ਰਣ ਕਰਕੇ ਗਿਆ ਸੀ, ਅੱਜ ਮੈਂ ਸ੍ਰੀ ਸਾਹਿਬ ਵੀ ਪਾਈ ਹੈ, ਮੇਰਾ ਸੋਹਣਾ ਦਾੜਾ ਵੀ ਹੈ, ਮੇਰੇ ਮੁਖ ਤੇ ਕੇਸ ਵੀ ਨੇ। ਬੜਾ ਮਨ ਖੁਸ਼ ਹੁੰਦਾ ਹੈ ਕਿ ਬਾਜਾਂ ਵਾਲੇ ਮਾਹੀ ਇਸ ਤਰ੍ਹਾਂ ਹੀ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਮੈਂ ਸਮੁੱਚੀ ਕੌਮ ਨੂੰ ਬੇਨਤੀ ਕਰਾਂਗਾ ਕਿ ਆਪਣੇ ਦਸਵੰਧ ਦੀ ਦਸ਼ਾ ਬਦਲ ਦਿਓ ਜੀ। ਗੁਰਦੁਆਰਿਆਂ ਦੇ ਵਿੱਚ ਸੋਨੇ ਦੇ ਗੁੰਬਦ ਚੜਾਉਣੇ, ਸੋਨੇ ਦੇ ਦਰਵਾਜ਼ੇ, ਸੋਨਾ ਦੇਣਾ, ਰੁਮਾਲੇ ਭੇਟ ਕਰਨੇ। ਅੱਜ ਅਸੀਂ ਸੈਂਕੜੇ ਦੀ ਗਿਣਤੀ 'ਚ ਰੁਮਾਲੇ ਟਰੱਕ ਭਰ ਭਰ ਕੇ ਅਗਨ ਭੇਟ ਕਰਦੇ ਹਾਂ, ਉਹਦੇ ਨਾਲ ਪ੍ਰਦੂਸ਼ਣ ਹੁੰਦਾ ਹੈ, ਸਾਡੀ ਆਬੋ ਹਵਾ ਖਰਾਬ ਹੁੰਦੀ ਹੈ। ਵੀਰ ਜੀ ਬੇਨਤੀ ਹੈ ਕਿ ਜਿਹੜੇ ਤੁਸੀਂ ਰੁਮਾਲਿਆਂ ਦੇ ਵਿੱਚ ਪੈਸੇ ਖਰਚੇ ਕਰਨੇ ਨੇ, ਆਪਣੇ ਮੁਹੱਲੇ, ਆਪਣੇ ਗਲੀ, ਆਪਣੇ ਪਿੰਡ ਦੇ ਵਿੱਚ ਕਿਸੇ ਬੱਚੇ ਦੀ ਪੜ੍ਹਾਈ ਵਾਸਤੇ ਦੇ ਦਿਓ। ਜਿਸ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਲਦਾ, ਉੱਥੇ ਜਾ ਕਰਕੇ ਰਾਸ਼ਨ ਦੇ ਆਓ। ਘੱਟੋ ਘੱਟ ਆਪਾਂ ਆਪਣੇ ਗੁਰਸਿੱਖਾਂ ਦੀ ਬਾਂਹ ਜ਼ਰੂਰ ਫੜੀਏ ਤਾਂ ਕਿ ਅਸੀਂ ਆਪਣੇ ਦਸਵੰਧ ਦੀ ਦਸ਼ਾ ਬਦਲ ਦਈਏ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਸਾਂਝੀਵਾਲ ਫਾਊਂਡੇਸ਼ਨ ਦੇ ਜਿਹੜੇ ਆਰਗੇਨਾਈਜੇਸ਼ਨ ਜਿਹੜੀ ਹੈਗੀ, ਸੰਸਥਾ ਹੈਗੀ, ਜਿਨ੍ਹਾਂ ਨੇ ਦਸਤਾਰਾਂ ਦਾ ਲੰਗਰ ਲਗਾਇਆ ਹੈ। ਤੇ ਵੱਖਰੀਆਂ ਵੱਖਰੀਆਂ ਸੰਸਥਾਵਾਂ ਨੂੰ ਇੱਕ ਅਪੀਲ ਵੀ ਹੈ ਕਿ ਜਿੱਥੇ ਦੂਜੇ ਲੰਗਰ ਲਗਾਏ ਜਾਂਦੇ ਨੇ, ਉੱਥੇ ਆਪਣੇ ਗਰੀਬ ਭਾਈਚਾਰੇ ਜਿਹੜੇ ਆਪਣੇ ਗਰੀਬ ਸਿੱਖ ਨੇ, ਉਹਨਾਂ ਦੀ ਬਾਂਹ ਵੀ ਫੜੀ ਜਾਵੇ, ਗਰੀਬ ਬੱਚਿਆਂ ਦੀ ਪੜ੍ਹਾਈ ਦੇ ਲਈ ਬਾਂਹ ਜਿਹੜੀ ਉਹਨਾਂ ਦੀ ਫੜੀ ਜਾਵੇ।